ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ Michael Jackson, Michael Jackson ਦਾ ਨਾਮ ਸਾਰਿਆਂ ਨੇ ਸੁਣਿਆ ਹੋਣਾ ਤੇ ਜਿਹੜੇ ਮੇਰੇ ਵਰਗੇ ਪੜ੍ਹੇ ਲਿਖੇ ਲੋਕ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਸਮਝ ਆਉਂਦੀ, ਜਿਨ੍ਹਾਂ ਨੂੰ ਬੋਲਣੀ ਆਉਂਦੀ ਹੈ, ਲਿਖਣੀ ਆਉਂਦੀ ਹੈ, ਪੜ੍ਹਨੀ ਆਉਂਦੀ ਹੈ ਤੇ ਸੁਣਨੀ ਵੀ ਆਉਂਦੀ ਹੈ, ਕਿਉਂਕਿ ਸੁਣਨ ਦੀ ਗੱਲ ਮੈਂ ਇਸ ਕਰਕੇ ਕੀਤੀ ਹੈ ਕਿਉਂਕਿ Michael Jackson ਅੰਗਰੇਜ਼ੀ ਦੇ ਵਿੱਚ ਗਾਉਂਦੇ ਸੀਗੇ ਤੇ ਮੇਰੇ ਵਰਗੇ ਲੋਕ ਜਿਹੜੇ ਅੰਗਰੇਜ਼ੀ ਸਮਝਦੇ ਨੇ, ਉਹਨਾਂ ਨੇ Michael Jackson ਨੂੰ ਸੁਣਿਆ ਵੀ ਹੋਵੇਗਾ। ਨਹੀਂ ਸੁਣਿਆ? ਚਲੋ ਜੇ ਸੁਣਿਆ ਤਾਂ ਕਮੈਂਟ ਕਰਕੇ ਦੱਸ ਦਿਓ, ਜੇ ਨਹੀਂ ਸੁਣਿਆ ਤਾਂ ਵੀ ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਆਉਂਦੇ ਆ ਮੁੱਦੇ ਦੀ ਗੱਲ ਤੇ। ਆ ਫੋਟੋ ਦੇਖ ਰਹੇ ਹੋ ਇੱਕ ਸਰਦਾਰ ਸਾਹਿਬ ਦੇ ਨਾਲ, ਇਹ Michael Jackson ਦੇ ਨਾਲ ਜਿਹੜੀ ਇੱਕ ਸਰਦਾਰ ਸਾਹਿਬ ਨੇ, ਕੌਣ ਨੇ, ਇਹਨਾਂ ਦਾ ਕਨੈਕਸ਼ਨ ਕੀ ਹੈ? ਉਹ ਨਹੀਂ ਨਹੀਂ, ਬ੍ਰਦਰ ਨਹੀਂਗੇ, ਮੈਂ ਦੱਸਦਾ ਕੌਣ ਹੈ। ਇਹ Michael Jackson ਦੇ ਪਰਸਨਲ ਸ਼ੈਫ ਸਨ, ਕਿਉਂਕਿ ਜਦੋਂ Michael Jackson ਨੇ ਵਰਲਡ ਟੂਰ ਕੀਤੇ ਸੀਗੇ, 5 ਟੂਰ ਕੀਤੇ ਸੀਗੇ, ਤਾਂ ਉਦੋਂ Michael Jackson ਵੈਜ ਫੂਡ ਖਾਂਦੇ ਸੀਗੇ, ਤਾਂ ਇਹ ਸਰਦਾਰ ਸਾਹਿਬ ਉਦੋਂ Michael Jackson ਵਾਸਤੇ ਫੂਡ ਬਣਾਉਂਦੇ ਹੁੰਦੇ ਸਨ। ਤੇ ਇੱਕ ਨਾਲ ਤੁਸੀਂ ਇੱਕ ਬੀਬਾ ਵੀ ਨਾਲ ਦੇਖ ਸਕਦੇ ਹੋ, ਇਹਨਾਂ ਦਾ ਨਾਮ ਹੈ ਆਕਾਂਸ਼ਾ ਸਿੰਘ ਤੇ ਜਿਹੜੇ ਇਹ ਸਰਦਾਰ ਸਾਹਿਬ ਨੇ, ਇਹਨਾਂ ਦਾ ਨਾਮ ਹੈ ਮਨੀ ਸਿੰਘ। ਤੇ ਇਹ ਦੋਵੇਂ ਜਾਣੇ Michael Jackson ਵਾਸਤੇ ਵੈਜ ਫੂਡ ਬਣਾਉਂਦੇ ਹੁੰਦੇ ਸਨ ਤੇ ਪਰਸਨਲ ਸ਼ੈਫ ਸਨ। ਤੇ ਉਸ ਸਮੇਂ ਦੇ ਵਿੱਚ ਕਿੱਡੀ ਵੱਡੀ ਗੱਲ ਸੀ ਕਿ Michael Jackson ਦਾ ਜਿਹੜਾ ਇੱਕ ਸ਼ੈਫ ਹੈ ਉਹ punjabi ਹੈ। ਤੇ ਇੱਕ ਗੱਲ ਨਾਲ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਮਨੀ ਸਿੰਘ ਉਦੋਂ ਗੋਲਡਨ ਟੈਂਪਲ ਕੈਟਰਿੰਗ ਕੰਪਨੀ ਦੇ ਵਿੱਚ ਕੰਮ ਕਰਦੇ ਸੀ ਤੇ ਇਹ ਕੰਪਨੀ ਹਾਲੀਵੁੱਡ ਸਟਾਰਾਂ ਵਾਸਤੇ ਫੂਡ ਸਰਵ ਕਰਦੀ ਹੁੰਦੀ ਸੀ। ਤੇ ਤੁਹਾਨੂੰ ਸਾਡੀ ਅੱਜ ਦੀ ਪੇਸ਼ਕਸ਼ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।